ਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਰੂਰੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ। ਆ ਹੁਣੇ ਦੋ ਤਿੰਨ ਦਿਨ ਪਹਿਲਾਂ ਜਿਹੜਾ ਹੈ ਬੰਬੇ ਸ਼ਹਿਰ ਦੇ ਵਿੱਚ ਇੱਕ ਲੋਕਲ ਟ੍ਰੇਨ ਦੇ ਵਿੱਚ ਟਿਕਟ ਚੈੱਕਰ ਟੀਸੀ ਸਰਦਾਰ ਜਸਵੀਰ ਸਿੰਘ ਜੀ, ਜਿਹੜੇ ਕਿ ਓਵਰਏਜ ਨੇ, ਬਹੁਤ ਵੱਡੀ ਉਮਰ ਦੇ ਨੇ, ਸਿਆਣੇ ਬੰਦੇ ਨੇ, ਉਹਨਾਂ ਬਜ਼ੁਰਗਾਂ ਨੇ ਜਦੋਂ ਟਿਕਟ ਦੇ ਦੌਰਾਨ ਕਿਸੇ ਬੰਦਿਆਂ ਕੋਲ ਤਿੰਨ ਚਾਰ ਗੁੰਡੇ ਬਦਮਾਸ਼ ਚੜ੍ਹੇ ਹੋਏ ਸੀ ਟਿਕਟ ਦੇ ਟ੍ਰੇਨ ਦੇ ਕੋਚ ਵਿੱਚ, ਤੇ ਟਿਕਟ ਮੰਗੀ ਆ ਤੇ ਬਹਿਸ ਹੋਈ ਹੈ ਜੀ, ਵਾਦ ਵਿਵਾਦ ਹੋਇਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਧ ਸੰਗਤ, ਉਹ ਆਪਣਾ ਡਿਊਟੀ ਕਰ ਰਹੇ ਸੀ ਬੰਦਾ। ਜੇ ਅਗਲਾ ਟਿਕਟ ਮੰਗਦਾ ਤਾਂ ਸਾਡਾ ਫਰਜ਼ ਬਣਦਾ ਟਿਕਟ ਵਿਖਾਉਣਾ, ਨਾ ਹੋਵੇ ਤੇ ਮਾਫੀ ਮੰਗਣਾ ਸਾਡਾ ਫਰਜ਼ ਬਣਦਾ। ਉਹਨਾਂ ਕੋਲ ਟਿਕਟ ਨਹੀਂ ਸੀ, ਉਹ ਚਲਾਨ ਕੱਟਣ ਲੱਗੇ ਆ। ਉਸੇ ਦੌਰਾਨ ਉਹਨਾਂ ਨੇ ਜਿਹੜਾ ਹੈ ਤਿੰਨ ਚਾਰ ਜਣਿਆਂ ਨੇ ਰਲ ਮਿਲ ਕੇ, ਇੱਕ ਜਵਾਨ ਬੰਦਿਆਂ ਨੇ, ਵੇਖੋ ਤੁਸੀਂ, ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਹੈ। ਇਹ ਕਿਹੜੇ ਧਰਮ ਦੇ ਲੋਕ ਨੇ? ਕੀ ਇਹ ਕਿਸ ਬੇਸ ਤੇ ਹਿੰਦੂ ਅਖਵਾ ਰਹੇ ਨੇ ਆਪਣੇ ਆਪ ਨੂੰ? ਕਿਸ ਬੇਸ ਤੇ ਸਨਾਤਨੀ ਅਖਵਾ ਰਹੇ ਨੇ? ਉਹ ਹਰਾਮਜ਼ਾਦਿਓ, ਦੁਸ਼ਟੋ, ਨਿਗਰੇ ਨਾਸਤਕੋ, ਫੁਕਰਿਓ, ਜੇ ਗੁਰੂ ਦੇ ਸਿੱਖ ਨਾ ਹੁੰਦੇ ਤਾਂ ਤੁਹਾਡੀ ਅੱਜ ਹੋਂਦ ਨਹੀਂ ਹੋਣੀ ਸੀ। ਮੈਂ ਤੁਹਾਨੂੰ ਸਾਫ਼ ਕਹਿ ਰਿਹਾ, ਰੁਲਦੇ ਫਿਰਦੇ ਤੁਸੀਂ ਲੋਕੀ ਅੱਜ ਮੁੱਲਿਆਂ ਦੇ ਚਾਕਰ ਹੋਣੇ ਸੀਗੇ ਤੁਸੀਂ। ਅੱਜ ਤੁਹਾਡੀਆਂ ਧੀਆਂ ਭੈਣਾਂ ਜਿਹੜੀਆਂ ਦਾਸੀਆਂ ਹੋਣੀ ਸੀ ਮੁੱਲਿਆਂ ਦੀ, ਤੇ ਤੁਸੀਂ ਲੋਕ ਇਹ ਨਾ ਕਿਤੇ ਨਾਮੋ ਨਿਸ਼ਾਨ ਨਹੀਂ ਹੋਣਾ ਸੀ ਹਿੰਦੂਆਂ ਤੇ ਹਿੰਦੁਸਤਾਨ ਦਾ। ਜਿਹੜੇ ਤੁਸੀਂ ਅੱਜ ਗੁਰਸਿੱਖਾਂ ਤੇ ਹੱਥ ਚੁੱਕਦੇ ਹੋ, ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਇੱਕ ਬਜ਼ੁਰਗ ਬੰਦੇ ਤੇ ਤੁਸੀਂ ਹੱਥ ਚੱਕਿਆ ਹੈਗਾ। ਸੋ ਸਾਧ ਸੰਗਤ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਇਹਨਾਂ ਹਰਾਮੀਆਂ ਦੁਸ਼ਟਾਂ ਨੂੰ ਪਕੜਾਓ ਤੇ ਇਹਨਾਂ ਦਾ ਜਿਹੜਾ ਚੰਗੀ ਤਰ੍ਹਾਂ ਡੰਡ ਲਾਓ, ਭੋਗ ਲਾਓ। ਸ਼ਸਤਰਧਾਰੀ ਹੋਵੋ, ਗੁਰਬਾਣੀ ਨਾਲ ਜੁੜੋ, ਅੰਮ੍ਰਿਤ ਛਕੋ।